ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ ਤੇ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇਵਾਂਗੇ ਕਿ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਦੁਪਹਿਰ ਬਾਅਦ ਜਿਹੜਾ ਕਿ ਮੌਸਮ ਨੇ ਤਬਾਹੀ ਮਚਾਈ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਧੂੜ ਭਰੀ ਹਨੇਰੀ, ਤੇਜ਼ ਤੂਫਾਨ ਆਇਆ, ਖਿਲਾਰੇ ਕਈ ਥਾਵਾਂ ਤੇ ਪਾਏ। ਤਾਂ ਉਸ ਤੋਂ ਬਾਅਦ ਜਿਹੜਾ ਕਿ ਮੌਸਮ ਥੋੜ੍ਹਾ ਠੰਡਾ ਵੀ ਹੋਇਆ, ਕਿਉਂਕਿ ਕਈ ਥਾਵਾਂ ਤੇ ਹਲਕੀ ਫੁਲਕੀ ਜਿਹੀ ਬਾਰਿਸ਼ ਕਿਣਮਿਣ ਕਿਣਮਿਣ ਵੀ ਹੋਈ। ਤਾਂ ਉਸ ਤੋਂ ਬਾਅਦ ਆਪਾਂ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਦਾ ਮੌਸਮ, ਸੰਗਰੂਰ ਦਾ ਮੌਸਮ, ਤੁਹਾਨੂੰ ਟੈਂਪਰੇਚਰ ਦੱਸ ਦਈਏ ਕਿ ਸਤਾਈ ਡਿਗਰੀ ਟੈਂਪਰੇਚਰ ਸਾਨੂੰ ਸਵੇਰ ਸਮੇਂ ਦੇਖਣ ਨੂੰ ਮਿਲ ਰਿਹਾ ਹੈ ਤੇ ਦੁਪਹਿਰ ਬਾਅਦ ਜਿਹੜਾ ਕਿ ਇਹ ਸੰਗਰੂਰ ਦੀ ਆਪਾਂ ਗੱਲ ਕਰੀਏ ਤਾਂ ਸੈਂਤੀ ਅਠੱਤੀ ਡਿਗਰੀ ਤੱਕ ਟੈਂਪਰੇਚਰ ਅੱਜ ਪਹੁੰਚੇਗਾ। ਤੇ ਤੇਜ਼ ਹਨੇਰੀ ਦੀ ਗੱਲ ਕਰੀਏ ਤਾਂ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ ਜਿਹੜੇ ਕਿ ਦਾ ਥਾਵਾਂ ਉਹ ਹੈਗੀਆਂ ਨੇ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਸੰਗਰੂਰ, ਐਸ ਏ ਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਤੇਜ਼ ਹਨੇਰੀ ਚੱਲ ਸਕਦੀ ਹੈ ਤੇ ਜਿਸ ਦਾ ਜਿਹੜਾ ਕਿ ਐਮਰਜੈਂਸੀ ਨੰਬਰ ਵੀ ਇੱਕ ਸੌ ਬਾਰਾਂ ਦੇ ਦਿੱਤਾ ਹੈ। ਤਾਂ ਪਹਿਲਾਂ ਹੀ ਸਾਵਧਾਨੀ ਸਾਵਧਾਨੀ ਵਰਤੋ। ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਕੱਲ੍ਹ ਵਾਂਗ ਫਿਰ ਇੱਕ ਵਾਰ ਤੇਜ਼ ਹਨੇਰੀ ਚੱਲ ਸਕਦੀ ਹੈ। ਤੇ ਪੰਜਾਬ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।